ਸਤਿ ਸ਼੍ਰੀ ਅਕਾਲ ਦੋਸਤੋ, ਮੇਰੀ ਅੱਜ ਦੀ ਕਹਾਣੀ ਨੌਜਵਾਨ ਕੁੜੀ ਸਿਮਰਨ ਅਤੇ ਉਸਦੇ ਫੁੱਫੜ ਦੀ ਕਹਾਣੀ ਹੈ। ਕਹਾਣੀ ਨੂੰ ਸੁਣਨ ਤੋਂ ਪਹਿਲਾਂ ਪਲੀਜ਼ ਮੇਰੇ ਚੈਨਲ ਨੂੰ ਇੱਕ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੁਹਾਡੇ ਇੱਕ ਲਾਈਕ ਤੇ ਸਬਸਕ੍ਰਾਈਬ ਨਾਲ ਮੈਨੂੰ ਬਹੁਤ ਮੋਟੀਵੇਟ ਫੀਲ ਹੁੰਦਾ। Thank you. ਸਿਮਰਨ ਜਦ ਭੂਆ ਦੇ ਘਰ ਪਹੁੰਚੀ, ਸਭ ਨੇ ਪਿਆਰ ਨਾਲ ਸਵਾਗਤ ਕੀਤਾ। ਭੂਆ ਹੱਸਦੇ-ਹੱਸਦੇ ਉਸਨੂੰ ਅੰਦਰ ਲੈ ਗਈ, ਪਰ ਫੁੱਫੜ ਹਰਵੀਰ ਦੀਆਂ ਅੱਖਾਂ ਕੁਝ ਹੋਰ ਹੀ ਕਹਿ ਰਹੀਆਂ ਸਨ। ਉਹ ਹਰ ਵਾਰ ਸਿਮਰਨ ਨੂੰ ਵੇਖਦੇ ਤਾਂ ਇੱਕ ਪਲ ਲਈ ਸਮਾਂ ਰੁਕ ਜਾਂਦਾ। ਦਿਨ ਕੱਟਦੇ ਗਏ। ਭੂਆ ਸਾਰਾ ਦਿਨ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਸਿਮਰਨ ਕਦੇ ਛੱਤ 'ਤੇ, ਕਦੇ ਆਂਗਣ ਵਿੱਚ ਕਿਤਾਬ ਪੜ੍ਹਦੀ। ਫੁੱਫੜ ਬਿਨਾਂ ਕਾਰਨ ਉਸਦੇ ਨੇੜੇ ਆ ਜਾਂਦੇ, ਕਦੇ ਪਾਣੀ ਲੈਣ, ਕਦੇ ਕੋਈ ਬਹਾਨਾ। ਸਿਮਰਨ ਨੂੰ ਉਹਨਾਂ ਦੀਆਂ ਅੱਖਾਂ ਬਹੁਤ ਕੁਝ ਕਹਿੰਦੀਆਂ ਮਹਿਸੂਸ ਹੁੰਦੀਆਂ। ਇੱਕ ਸ਼ਾਮ ਕਾਲੇ ਬੱਦਲ ਛਾ ਗਏ। ਭੂਆ ਆਪਣੇ ਕੰਮ ਵਿੱਚ ਗਾਓਂ ਵਾਲੇ ਘਰ ਚਲੀ ਗਈ। ਉਸ ਦਿਨ ਘਰ ਸੁੰਨਾ ਸੀ ਤੇ ਸਿਮਰਨ ਛੱਤ 'ਤੇ ਬੈਠੀ ਹੋਈ ਸੀ, ਠੰਡੀ ਹਵਾ ਖਾ ਰਹੀ ਸੀ। ਅਚਾਨਕ ਬਾਰਿਸ਼ ਸ਼ੁਰੂ ਹੋ ਗਈ। ਹਵਾ ਨਾਲ ਸਿਮਰਨ ਦੇ ਵਾਲ ਉੱਡਣ ਲੱਗੇ, ਕੁੜਤਾ ਗਿੱਲਾ ਹੋ ਗਿਆ। ਫੁੱਫੜ ਹਰਵੀਰ ਵੀ ਉੱਪਰ ਆ ਗਏ। ਉਹਨਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਸਿਮਰਨ, ਬਾਰਿਸ਼ 'ਚ ਤੂੰ ਕਿੰਨੀ ਸੋਹਣੀ ਹੋ ਜਾਂਦੀ ਏਂ, ਬਹੁਤ ਸੋਹਣੀ ਹੋ ਜਾਂਦੀ ਏਂ।" ਸਿਮਰਨ ਸ਼ਰਮਾ ਗਈ, ਹੌਲੀ ਨਾਲ ਆਸੇ-ਪਾਸੇ ਵੇਖਣ ਲੱਗੀ, ਪਰ ਉਸਦੀ ਧੜਕਣ ਤੇਜ਼ ਹੋ ਗਈ। ਅਚਾਨਕ ਆਕਾਸ਼ ਵਿੱਚ ਬਿਜਲੀ ਚਮਕੀ। ਉਸ ਰੌਸ਼ਨੀ ਵਿੱਚ ਫੁੱਫੜ ਨੇ ਹੌਲੀ ਨਾਲ ਸਿਮਰਨ ਦੇ ਹੱਥ ਨੂੰ ਛੂਹ ਲਿਆ। ਇੱਕ ਛੋਟਾ ਜਿਹਾ ਸਪਰਸ਼, ਪਰ ਅੰਦਰ ਤੱਕ ਗਰਮੀ ਫੈਲ ਗਈ। ਸਿਮਰਨ ਨੇ ਸਾਹ ਰੋਕ ਲਿਆ। ਉਸਦੀਆਂ ਅੱਖਾਂ ਆਪਣੇ ਫੁੱਫੜ ਹਰਵੀਰ ਦੀਆਂ ਅੱਖਾਂ ਨਾਲ ਜਾ ਮਿਲੀਆਂ। ਦੋਵਾਂ ਵਿੱਚ ਇੱਕੋ ਜਿਹਾ ਜਜ਼ਬਾ ਸੀ। ਰਾਤ ਹੋ ਗਈ। ਘਰ ਵਿੱਚ ਸਿਰਫ਼ ਇੱਕ ਲਾਲਟੈਨ ਜਲ ਰਹੀ ਸੀ। ਬਾਹਰ ਬਾਰਿਸ਼ ਦੀਆਂ ਬੂੰਦਾਂ ਦੇ ਟਪਕ, ਅੰਦਰ ਸਿਰਫ਼ ਖ਼ਾਮੋਸ਼ੀ ਹੀ ਚੱਲ ਰਹੀ ਸੀ। ਉਹ ਰਾਤ ਉਹਨਾਂ ਨੇ ਇਕੱਠਿਆਂ ਬਿਤਾਈ। ਅਗਲੇ ਦਿਨ ਸਿਮਰਨ ਆਂਗਣ ਵਿੱਚ ਬੈਠੀ। ਫੁੱਫੜ ਹੌਲੀ-ਹੌਲੀ ਉਸਦੇ ਨੇੜੇ ਆਏ। ਨਾ ਕੋਈ ਸ਼ਬਦ, ਨਾ ਕੋਈ ਵਾਅਦਾ, ਸਿਰਫ਼ ਨੇੜੇ ਬੈਠਣ ਨਾਲ ਹੀ ਸਰੀਰ ਵਿੱਚ ਇੱਕ ਅਣਜਾਣੀ ਗਰਮੀ ਵਗ ਰਹੀ। ਫੁੱਫੜ ਨੇ ਸਿਰਫ਼ ਸਿਮਰਨ ਦੇ ਵਾਲਾਂ ਤੋਂ ਇੱਕ ਲੱਟ ਹਟਾਈ।
ਹਟਾਈ। ਇਸ ਛੋਟੀ ਹਰਕਤ ਨਾਲ ਹੀ ਸਿਮਰਨ ਦੇ ਰੋਮ-ਰੋਮ ਵਿੱਚ ਗਰਮੀ ਦੌੜ ਗਈ। ਫੁੱਫੜ ਹੌਲੀ ਆਵਾਜ਼ ਵਿੱਚ ਬੋਲੇ, "ਜੇ ਦਿਲ ਦੀਆਂ ਗੱਲਾਂ ਅੱਖਾਂ ਨਾਲ ਹੀ ਕਹਿ ਸਕੀਏ ਤਾਂ ਸ਼ਬਦਾਂ ਦੀ ਲੋੜ ਹੀ ਨਹੀਂ ਪੈਂਦੀ।" ਸਿਮਰਨ ਨੇ ਕੁਝ ਨਹੀਂ ਕਿਹਾ, ਸਿਰਫ਼ ਅੱਖਾਂ ਝੁਕਾ ਲਈਆਂ। ਉਸਦੇ ਗੱਲ੍ਹਾਂ 'ਤੇ ਹੌਲੀ-ਹੌਲੀ ਗਰਮੀ ਫੈਲ ਗਈ। ਉਸਦੀਆਂ ਗੱਲ੍ਹਾਂ ਹੌਲੀ-ਹੌਲੀ ਲਾਲ ਹੋ ਗਈਆਂ। ਅਗਲੀ ਸਵੇਰ ਜਦ ਭੂਆ ਘਰ ਵਾਪਸ ਆਏ, ਸਾਰਾ ਕੁਝ ਸਧਾਰਨ ਹੀ ਲੱਗ ਰਿਹਾ ਸੀ। ਪਰ ਸਿਮਰਨ ਦੇ ਮਨ ਵਿੱਚ ਪਿਛਲੀ ਰਾਤ ਦੇ ਪਲ ਉਹ ਭੁਲਾ ਨਹੀਂ ਪਾ ਰਹੀ ਸੀ। ਫੁੱਫੜ ਵੀ ਚੁੱਪਚਾਪ ਮੁਸਕਰਾ ਰਹੇ ਸਨ। ਉਹ ਦੋਵੇਂ ਜਾਣਦੇ ਸਨ, ਉਸ ਰਾਤ ਉਹਨਾਂ ਦੋਵਾਂ ਵਿੱਚ ਕੀ ਹੋਇਆ। ਇਹ ਇੱਕ ਰਾਜ਼ ਹੈ ਜੋ ਸਿਰਫ਼ ਉਹਨਾਂ ਦੀਆਂ ਅੱਖਾਂ ਜਾਣਦੀਆਂ ਹਨ ਤੇ ਸਿਰਫ਼ ਉਹ ਦੋਵੇਂ ਜਾਣਦੇ ਹਨ। Thank you. ਤੁਹਾਨੂੰ ਅਗਰ ਅੱਜ ਦੀ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੈਂ ਤੁਹਾਡੇ ਲਈ ਇੱਦਾਂ ਦੀਆਂ ਸਟੋਰੀਆਂ ਹੀ ਲਿਆਂਦੀ ਰਵਾਂਗੀ।